ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ 11 ਬੱਚਿਆਂ ਦਾ ਗਰੀਬ ਲੜਕੀਆਂ ਦਾ ਅੱਜ ਅਸੀਂ ਵਿਆਹ ਕਰਵਾਇਆ ਗਿਆ ਪ੍ਰਸ਼ਾਸਨ ਵੱਲੋਂ ਤੇ ਸਾਡੀ ਜਿਹੜੀ ਬੇਟੀ ਬਚਾਓ ਮੇਟੀ ਪੜਾਓ ਮੁਹਿੰਮ ਚੱਲ ਰਹੀ ਹੈ ਜ਼ਿਲ੍ਹਾ ਪ੍ਰਸ਼ਾਸਨ ਦੀ ਜਿਹਦੇ ਵਿੱਚ ਅਸੀਂ ਪਿੱਛੇ ਵੀ ਕਾਫੀ ਪ੍ਰੋਗਰਾਮ ਲਿਖੇ ਨੇ ਉਹਦੇ ਲਗਾਤਾਰ ਸਾਜੀ ਇਹ ਵੀ ਅੱਜ ਕੀਤਾ ਗਿਆ ਇਹਦੇ ਵਿੱਚ ਸਾਡੇ ਏਡੀਸੀ ਜਨਰਲ ਅਰਜਿੰਦਰ ਜੀ ਤੇ ਸਾਡੇ ਐਸਡੀਐਮ ਜਸਵਿੰਦਰ ਜੀ ਬਿਨਾ ਨਗਰ ਨੇ ਜਿਹੜੇ ਇਹਨਾਂ ਦਾ ਵਿਸ਼ੇਸ਼ ਸਹਿਯੋਗ ਰਿਹਾ ਹੈ ਇਹਨਾਂ ਵੱਲੋਂ ਇਹ ਸਾਰੀ ਤਿਆਰੀਆਂ ਕਰਵਾਈਆਂ ਗਈਆਂ ਆਡੈਂਟੀਫਾਈ ਕੀਤੇ ਗਏ ਤੇ ਸਾਰੇ ਬੱਚਿਆਂ ਨੂੰ ਇਹਨਾਂ ਦਾ ਜਿਨ੍ਹਾਂ ਦਾ ਪਰਿਵਾਰ ਅੱਜ ਅਸੀਂ ਸ਼ਾਦੀ ਕਰਵਾਈ ਹੈ ਇਹਨਾਂ ਨੂੰ ਇੱਕ ਟੋਕਨ ਦੇ ਤੌਰ ਤੇ ਸ਼ਗਨ ਦੇ ਤੌਰ ਤੇ ਇਹਨਾਂ ਨੂੰ ਜੋ ਕੋਈ ਜ਼ਰੂਰੀ ਸਮਾਨ ਹੁੰਦਾ ਕਰਦਾ ਉਹ ਵੀ ਪ੍ਰਸ਼ਾਸਨ ਵੱਲੋਂ ਜਿਹੜੇ ਦਾਨੀ ਸੱਜਣ ਸੀ ਉਹਨਾਂ ਨੂੰ ਆਈਡੈਂਟੀਫਾਈ ਕਰਕੇ ਉਹਨਾਂ ਤੋਂ ਐਜ਼ ਅ ਡੋਨੇਸ਼ਨ ਇਹਨਾਂ ਨੂੰ ਕਰਵਾਇਆ ਜਾ ਰਿਹਾ ਤੇ 11-11000 ਰੁਪਏ ਇਹਨਾਂ ਨੂੰ ਸ਼ਗਨ ਵੀ ਦਿੱਤਾ ਜਾ ਰਿਹਾ ਤੇ ਇਹ ਬੜੀ ਚੰਗੀ ਗੱਲ ਹੈ ਕਿ ਇੱਕ ਗਰੀਬ ਬੱਚਿਆਂ ਦਾ ਘਰ ਬਸਿਆ ਹੈਗਾ ਤੇ ਮੈਂ ਆਸ ਕਰਦਾ ਕਿ ਇਹ ਬੜਾ ਆਪਣਾ ਜੀਵਨ ਸੁੱਖ ਸੰਰiddhi ਨਾਲ ਬਤੀਤ ਕਰਨਗੇ ਤੇ ਅਸੀਂ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਨੇ ਹੋਸਟ ਕਰਦੇ ਰਹੇ ਨੇ ਸਿੰਪਲ ਵਿਆਹ ਨਾਲ ਮੈਸੇਜ ਕੀ ਜਾ ਰਿਹਾ ਇੱਕ ਤਾਂ ਕੱਟਾ ਭਰਦਾ ਵਿਆਹ ਹੋਣ ਇੱਕ ਬੜਾ ਵਧੀਆ ਮੈਸੇਜ ਆ ਰਿਹਾ ਪਰ ਉਹਦੇ ਬਾਰੇ ਕੀ ਕਹਨੇ ਜਾਓਗੇ ਦੇਖੋ ਜਿਹੜੀ ਇਹ ਰਸਮ ਹੁੰਦੀ ਆ ਇਹ ਹੁੰਦੀ ਤਾਂ ਬੜੀ ਅਲੋਕਿਕ ਰਸਮ ਐ ਬਾਕੀ ਹਰ ਇਨਸਾਨ ਦੀ ਆਪਦੀ ਸ਼ਰਧਾ ਹੁੰਦੀ ਐ ਵੀ ਆਪਣੇ ਬੱਚੇ ਦਾ ਜਿੰਨੇ ਉਹਦੀ ਹੈਸੇਤ ਹੁੰਦੀ ਆ ਉਸ ਹਿਸਾਬ ਨਾਲ ਔਰ ਅਰੇਂਜਮੈਂਟਸ ਕਰਕੇ ਵਿਆਹ ਕਰਦੇ ਆ ਬਟ ਜਿੱਥੇ ਗਰੀਬ ਬੱਚੇ ਆ ਲੜਕੇ ਲੜਕੀਆਂ ਨੇ ਜਿਨ੍ਹਾਂ ਦੀ ਮਾਪੇ ਦੀ ਇੰਨੀ ਹیثیت ਨਹੀਂ ਹੁੰਦੀ ਤਾਂ ਇੱਕ ਸੱਚੇ ਸੂਜੇ ਤਰੀਕੇ ਨਾਲ ਸਿੰਪਲ ਤਰੀਕੇ ਨਾਲ ਵਿਆਹ ਕਰਨ ਦੀ ਵੀ ਉਹਨੇ ਹੀ ਪਵਿੱਤਰਤਾ ਹੈਗੀ ਆ ਜਿੰਨਾ ਕਿ ਅਸੀਂ ਵੱਡੇ ਫੰਕਸ਼ਨ ਕਰਕੇ ਕਰਦੇ ਆ ਤੇ ਪਰ ਇਹ ਚ ਖੁਸ਼ੀ ਹੁੰਦੀ ਆ ਕਿ ਇਹਦੇ ਚ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਤੇ ਆਮ ਲੋਕ ਸ਼ਾਮਿਲ ਹੋਏ ਨੇ ਤੇ ਉਹਨਾਂ ਨੂੰ ਵੀ ਬੜੀ ਖੁਸ਼ੀ ਆ ਇਸਾਰਾ ਜ਼ਿਲ੍ਹਾ ਪ੍ਰਸ਼ਾਸਨ ਆਇਆ ਸਾਡੇ ਐਸਐਸਪੀ ਸਾਹਿਬ ਵੀ ਹੁਣੇ ਉਹਨਾਂ ਨੂੰ ਜਾਣਾ ਪੈ ਗਿਆ ਆਏ ਸੀ ਤੇ ਇਹ ਸਾਡੇ ਵੱਲੋਂ ਇੱਕ ਚੰਗਾ ਇਨੀਸ਼ੀਏਟਿਵ ਹੈ ਰੇਡੀ ਸਾਹਿਬ ਵੱਲੋਂ ਤੇ ਅਸੀਂ ਕੋਸ਼ਿਸ਼ ਕਰਾਂਗੇ ਇਸ ਤਰ੍ਹਾਂ ਦੇ ਇਨੀਸ਼ੀਏਟਿਵ ਹੁੰਦੇ ਰਹਿਣ ਤੇ ਜਿਹੜੇ ਗਰੀਬ ਬੱਚੇ ਆ ਉਹਨਾਂ ਨੂੰ ਵੀ ਅਸੀਂ ਇਸ ਤਰ੍ਹਾਂ ਉਹਨਾਂ ਦਾ ਵਿਆਹ ਕਰਵਾਉਂਦੇ ਰਹੀਏ ਤਾਂ ਕਿ ਉਹਨਾਂ ਦਾ ਹੌਸਲਾ ਵੀ ਵਧੇ ਤੇ ਉਹਨਾਂ ਨੂੰ ਕਦੇ ਇਹ ਵੀ ਨਾ ਮਹਿਸੂਸ ਹੋਵੇ ਕਿ ਕਿਤੇ ਸਾਡਾ ਕੋਈ ਪੁੱਛਣ ਵਾਲੀ ਵਾਰਿਸ ਨਹੀਂ ਹੈ ਜੈਨ ਇਹ ਕੋਈ ਜ਼ਿਲ੍ਹਾ ਪ੍ਰਸ਼ਾਸਨ ਦਾ ਬਹੁਤ ਹੀ ਵਧੀਆ ਉਪਰਾਲਾ ਹੈਗਾ ਤੇ ਸਮਾਜਿਕ ਸੁਰੱਖਿਆ ਵਿਭਾਗ ਦੇ ਨਾਲ ਜਿਹੜਾ ਉਪਰਾਲਾ ਕੀਤਾ ਹੈਗਾ ਜਿੱਥੇ 11 ਜੋੜੀਆਂ ਦੀ ਜਿਹੜੀ ਹੈਗੀ ਸ਼ਾਦੀ ਦਾ ਜਿਹੜਾ ਹੈਗਾ ਸਮਾਗਮ ਹੈ। ਤੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਹੈਗਾ। ਇਹਦੇ ਚੋ ਕਾਫੀ ਜਿਹੜੇ ਡੀਸੀ ਸਾਹਿਬ ਅਗੇ, ਏਡੀਸੀ ਸਾਹਿਬ ਅਗੇ, ਏਐਸਪੀ ਸਾਹਿਬ ਅਗੇ, ਐਸਪੀ ਸਾਹਿਬ ਅਗੇ ਸਾਰੇ ਸਾਰੇ ਅੰਦੇ ਵਧੀਆ ਪਾਰਟਿਸਿਪੇਸ਼ਨ ਦੇ ਆਇਆ। ਇਸੀ ਮੌਕੇ ਤੇ ਇਹਨਾਂ ਨੂੰ ਮੈਂ ਵਧਾਈ ਵੀ ਦਿੱਤੀ ਹੈਗੀ। ਪਰ ਸ਼ਾਦਾ ਇਹਦੇ ਨਾਲ ਹੀ ਜਿਹੜੇ ਇੱਥੇ ਜਿਹੜੀ ਵੀ ਸਿਵਲ ਸੁਸਾਇਟੀ ਦੇ ਦਰਸ਼ਾਈਬਾਨ ਹੈਗੇ ਇਹਨਾਂ ਨੂੰ ਅਸੀਂ ਅਪੀਲ ਵੀ ਕੀਤੀ ਹੈਗੀ ਐਂਡ ਜਿਹੜਾ ਕਿ ਪੰਜਾਬ ਸਰਕਾਰ ਦਾ ਜਿਹੜਾ ਹੁਣ ਨਸ਼ਿਆਂ ਦੇ ਵਿਰੁੱਧ ਜਿਹੜਾ ਨਸ਼ਿਆਂ ਦੇ ਵਿਰੁੱਧ ਜਿਹੜਾ ਸਾਡੀ ਜੰਗ ਹੈ ਉਹਨੂੰ ਉਹਦੇ ਉਹਨੂੰ ਕਾਮਯਾਬ ਬਣਾਉਣ ਲਈ ਉਹਦੇ ਚ ਸਪੋਰਟ ਕਰਨ ਲਈ ਅਸੀਂ ਇਹਨਾਂ ਨੂੰ ਦਿਲ ਵੀ ਕੀਤੀਆਂ ਨੇ ਐਂਡ ਅੱਗੇ ਵੀ ਅਸੀਂ ਇਸ ਤਰੀਕੇ ਦੇ ਨਾਲ ਅਸੀਂ ਵੀ ਸਪੈਸੀਫਿਕ ਜਿਹੜੇ ਪ੍ਰੋਗਰਾਮ ਹੈ ਅਸੀਂ ਵੀ ਕਰਦੇ ਰਵਾਂਗੇ ਇਸ ਤੋਂ ਇਲਾਵਾ ਤੁਹਾਨੂੰ ਪਤਾ ਹੈਗਾ ਕਿ ਅਸੀਂ ਰੀਸੈਂਟਲੀ ਪਿਛਲੇ 2-3 ਦਿਨ ਦੇ ਵਿੱਚ ਅਸੀਂ ਜਿਹੜੀ ਹੈਗਾ ਡਰਜੈਂਸ ਆਫ ਜਿਹੜੀ ਐਫ ਆਈ ਆਰ ਸ ਹੈ ਜਿਹੜੀ ਐਮ ਡੀ ਪੀਓਸ ਵੱਲੋਂ ਚਾਰਜ ਕੀਤੀ ਹੈ ਜਿਹਦੇ ਤੇ ਸਾਡਾ ਇੱਕ ਕਮਰਸ਼ੀਅਲ ਕੁਆਂਟੀਟੀ ਲਗਭਗ 1/2 ਕਿਲੋ ਜੀ ਦੇ ਵਿੱਚ ਜਿਹੜੀ ਕੋਲੀ ਵੀ ਜਿਹੜੀ ਅਸੀਂ ਬਸ ਇਹਨੂੰ ਫੋਲੋਅ ਅਪ ਕਰਕੇ ਹੈਗੇ ਅੰਡ ਤੁਹਾਡੇ ਵਾਂਹੀ ਮੈਂ ਸਾਰਿਆਂ ਨੂੰ ਇੱਕ ਅਪੀਲ ਵੀ ਕਰਨਾ ਚਾਹਾਂਗਾ ਕਿ ਵੀ ਉਹ ਸਰਨ ਵੱਧ ਤੋਂ ਵੱਧ ਜਿਹੜੀ ਹੈਗੀ ਸੰਬੰਧ ਦੇ ਵਿੱਚ ਇਨਫਾਰਮੇਸ਼ਨ ਦੇ ਸੋ ਦੈਟ ਕਿ ਅਸੀਂ ਜਿਹੜਾ ਹੈਗਾ ਮਾਨਯੋਗ ਪੰਜਾਬ ਸਰਕਾਰ ਪੰਜਾਬ ਸਰਕਾਰ ਦਾ ਮਾਨਯੋਗ ਸੀਐਮ ਸਾਹਿਬ ਦਾ ਉਹ ਡੀਜੀਪੀ ਸਾਹਿਬ ਦੇ ਅੰਡਰ ਜਿਹੜਾ ਹੈਗਾ ਸਾਡਾ ਆਪੂਆ ਜਿਹੜਾ ਜੰਗਲ ਜਰੀ ਚੱਲ ਰਹੀ ਹੈ ਇਹਨੂੰ ਕਾਮਯਾਬ ਬਣਾਉਣ ਲਈ ਅਸੀਂ ਜਿਹੜਾ ਹੈਗਾ ਸਾਰਿਆਂ ਦਾ ਸਹਿਯੋਗ ਚਾਹੁੰਦੇ ਹੈਗੇ ਐਂਡ ਇਸ ਲਈ ਅਸੀਂ ਜਿਹੜਾ ਹੈਗਾ ਅਪੀਲ ਕਰਨਾ ਚਾਹੁੰਦੇ ਆ ਇਸ ਤੇ ਨਾਲ ਹੀ ਉਹ ਜਿਹੜੇ ਹੈਗੀ ਮੈਂ ਅਗੇਨ ਮੈਂ ਕਹਿਣਾ ਚਾਹੁੰਦਾ ਕਿ ਵੀ ਗੁਰਦਾਸਪੁਰ ਪੁਲਿਸ ਹਮੇਸ਼ਾ ਜਿਹੜੀ ਹੈਗੀ ਪਬਲਿਕ ਸੇਵਾ ਲਈ ਖੜੀ ਹੈਗੀ ਕੋਈ ਵੀ ਸਾਨੂੰ ਰੀਚ ਆਊਟ ਕਰ ਸਕਦਾ ਹੈਗਾ ਅਸੀਂ ਅਵੇਲੇਬਲ ਹਮੇਸ਼ਾ ਅਵੇਲੇਬਲ ਹੈਗੇ